मेरा नाम गुरजंट सिंह। जे हम मिर्च, हरी मिर्च, शिमला मिर्च, तरबूज वगैरह की खेती करते हैं।
जी।
ये मतलब पिछले सात आठ साल से कर रहे हैं।
जी।
मतलब हमें अच्छा फ़ायदा हो रहा है इससे। दूसरी फसलों में कमाई इसमें अच्छी है, हमें अच्छी इनकम हो रही है, इसलिए हमने ये चुना।
हाँ। जी। जी।
सात आठ एकड़ में हम सब्जी की खेती करते हैं। अच्छा मार्जिन है इसमें, मतलब भी अच्छा चल रहा है, बहुत अच्छी कमाई हो जाती है।
जी।
ये खीरा, खीरा भी करते हैं हम।
खीरा कितने एकड़ में लगाया खीरा आपने?
खीरा भी च- चल रहा है, ये दो एकड़ है अभी लगाया है मिर्ची में अभी।
दो एकड़ में। मिर्च कितने एकड़ में?
मिर्च अभी एक एकड़ है।
जी, और फसल?
और खीरा, ये तरबूज लगा लगाया है हमने जन्नत।
तरबूज लगाया है।
ये अच्छा मिल जाता है, कभी कभी तो चलो मंडी में दिक्कत आ जाती है, नहीं ऑल ओवर अच्छा मिल जाता है।
जी। ये रोजाना की आमदन है सब्जी में हमारी?
हाँ जी हाँ, डेली के कुछ ना कुछ। रेट कभी कभार हो जाता है।
हम्म।
हमारे यहाँ मतलब सब्जी खेती काफ़ी होती है।
जी।
पहले कुछ फ़र्क पड़ा है एक दो साल में, दिक्कत आ जाती है कभी।
जी।
बस यही दिक्कत है बेचने में, कई बार मंडी का मंदा भाव हो जाता है।
जी। तो मांग क्या करते हैं कि सरकार से?
सरकार को वैसे सहायता करनी चाहिए, कुछ इसके पक्के दाम देने चाहिए ताकि हर इंसान कर सके।
जी। तो डेली ले।
यही मैसेज देना चाहते हैं, मतलब ऐसा सब्जी की खेती अपनाएं, अच्छी इनकम है इसमें।
हाँ। दूसरी फसल तो बीजते हैं, पानी की भी बचत होगी इसमें।
हाँ, पानी की बचत है, पानी ज़्यादा लगता है।
इसमें पानी ज़्यादा लगता है। अगर
ਸਰਕਾਰ ਵੀ ਕਹਿੰਦੀ ਵੀ ਖੇਤੀ ਵਿਭਿੰਨਤਾ ਅ, ਖੇਤੀ ਵਿਭਿੰਨਤਾ ਚ ਆਓ, ਕਣਕ ਝੋਨੇ ਤੋਂ ਹਟੋ।
हाँ।
ਤੇ ਕਣਕ ਝੋਨੇ ਦੇ ਵਿੱਚ ਮੁਨਾਫਾ ਇੰਨਾ ਹੁਣ ਰਿਹਾ ਨਹੀਂ, ਤੇ ਜਿਹੜੀ ਸਬਜ਼ੀਆਂ ਨੇ ਇਹ ਰੋਜ਼ ਦੀ ਇਨਕਮ ਹੈ ਤੇ ਇਹ 'ਚੋਂ ਵਧੀਆ ਮੁਨਾਫਾ ਹੋ ਜਾਂਦਾ ਹੈ।
जी।
ਦਿੱਕਤ ਇੰਨੀ ਕੁ ਹੈ ਕਿ ਕਿਸਾਨ ਦਾ ਖਰਚਾ ਬਹੁਤ ਜ਼ਿਆਦਾ ਹੁੰਦਾ ਹੈ। ਜਿਵੇਂ ਇਹ ਲੋਅ ਟਨਲ ਬਣੀਆਂ ਹੋਈਆਂ ਨੇ ਤੇ ਮਲਚਿੰਗ ਸੀਟਾਂ ਬਣੀਆਂ ਹੋਈਆਂ ਨੇ, ਇਹਦੀ ਸਰਕਾਰ ਨੂੰ ਅ, ਸ- ਸਬਸਿਡੀ ਦੇਣੀ ਚਾਹੀਦੀ ਹੈ, ਜਿਸ ਨਾਲ ਕਿਸਾਨ ਦੀ ਥੋੜ੍ਹੀ ਮਦਦ ਹੋ ਜੇ ਤੇ ਉਹ ਇਹਨੂੰ ਸੌਖੇ ਤਰੀਕੇ ਨਾਲ ਕਰ ਸਕੇ।
ਜੀ।
ਦੇਖੋ, ਸਬਜ਼ੀ ਦਾ ਤਾਂ ਇਸ ਤਰ੍ਹਾਂ ਕੰਮ ਹੈ ਜੀ, ਕਈ ਵਾਰ ਤਾਂ ਇਹ ਕਣਕ ਝੋਨੇ ਤੋਂ ਡਬਲ ਟ੍ਰਿਪਲ ਵੀ ਬੈਨੀਫਿਟ ਦੇ ਦਿੰਦੀ ਹੈ।
ਹੂੰ।
ਕਈ ਜੇ ਘੱਟੋ ਘੱਟ ਵੀ ਰਹਿ ਜੇ ਤਾਂ ਕਣਕ ਝੋਨੇ ਦੇ ਬਰਾਬਰ ਤਾਂ ਵੀ ਰਹਿ ਜਾਂਦੀ ਹੈ।
ਹੂੰ।
ਤੇ ਇਸ ਦੀ ਜ਼ਿਆਦਾ ਦਿੱਕਤ ਇਹ ਹੈ ਵੀ ਜਿਵੇਂ ਇੱਥੇ ਸਾਡੇ ਜ਼ਿਆਦਾ ਸਬਜ਼ੀ ਹੋਣ ਲੱਗ ਗਈ ਹੁਣ, ਤੇ ਉਹ ਰੇਟ ਕਈ ਵਾਰੀ ਘੱਟ ਜਾਂਦਾ ਹੈ। ਜਦੋਂ ਇੱਕਦਮ ਜ਼ਿਆਦਾ ਫਸਲ ਆ ਜਾਂਦੀ ਹੈ ਤਾਂ ਰੇਟ ਘੱਟ ਜਾਂਦਾ ਹੈ।
ਹੂੰ।
ਜੇਕਰ ਕੋਲਡ ਸਟੋਰ ਬਣਨ ਵੀ ਇਹਨੂੰ ਕਿਸਾਨ ਸਾਂਭ ਲੇ, ਦੋ ਦਿਨ ਬਾਅਦ, ਦਸ ਦਿਨ ਬਾਅਦ ਵੇਚ ਲੇ, ਫਿਰ ਉਹ 'ਚ ਕਿਸਾਨ ਦਾ ਬੈਨੀਫਿਟ ਹੋ ਜਾਊਗਾ।
ਜਾਂ ਰੇਟ
ਜਾਂ ਇੱਥੋਂ ਜਿਵੇਂ ਮੰਡੀਕਰਨ ਦੀ ਵੀ ਦਿੱਕਤ ਹੈ ਨਾ, ਜਿਵੇਂ ਵੱਡੀਆਂ ਮੰਡੀਆਂ, ਦਿੱਲੀ ਮੰਡੀ ਹੈ, ਕੋਈ ਹੋਰ ਬਾਹਰ ਵੱਡੇ ਮਹਾਨਗਰਾਂ 'ਚ ਪਹੁੰਚਾਉਣ ਦਾ ਕੋਈ ਪ੍ਰਬੰਧ ਹੋ ਜੇ ਤਾਂ ਰੇਟ ਜ਼ਿਆਦਾ ਮਿਲ ਸਕਦਾ ਕਿਸਾਨ ਨੂੰ। ਹਾਂਜੀ, ਇਹਦੇ ਨਾਲ ਪਾਣੀ ਦੀ ਬਚਤ ਵੀ ਹੋਊਗੀ। ਬਾਕੀ ਜਿਹੜੇ ਸਾਡੇ ਪਿੰਡ ਦੇ ਮਜ਼ਦੂਰ ਨੇ ਉਹਨਾਂ ਨੂੰ ਵੀ ਰੁਜ਼ਗਾਰ ਮਿਲਦਾ ਹੈ।
ਰੁਜ਼ਗਾਰ। ਹੂੰ।
ਤੁਸੀਂ ਦੇਖੋ ਵੀ ਸਾਡੇ ਪਿੰਡ ਦੇ ਵਿੱਚ ਡੇਢ ਸੌ ਦੋ ਸੌ ਏਕੜ ਦੀ ਖੇਤੀ ਸਬਜ਼ੀ ਦੀ ਹੁੰਦੀ ਹੈ, ਇਸ ਤਰ੍ਹਾਂ ਲੋਅ ਟਨਲ 'ਤੇ ਕਰਦੇ ਨੇ ਕਿਸਾਨ, ਅਤੇ ਉਹਦੇ ਵਿੱਚ ਲੋਕਾਂ ਨੂੰ, ਲੇਡੀਜ਼ ਨੂੰ ਜ਼ਿਆਦਾਤਰ ਬਹੁਤ ਰੁਜ਼ਗਾਰ ਮਿਲਦਾ ਹੈ ਅਤੇ ਉਹ ਤਕਰੀਬਨ ਸਾਰਾ ਸਾਲ ਹੀ ਇੱਕ ਇੱਕ ਫਾਰਮਰ ਨਾਲ ਘੱਟੋ ਘੱਟ ਦਸ ਦਸ ਜਿਹੜੀਆਂ ਪਰਿਵਾਰ ਨੇ ਉਹ ਜੁੜੇ ਹੋਏ ਨੇ ਤੇ ਉਹਨਾਂ ਦਾ ਵੀ ਵਧੀਆ ਗੁਜ਼ਾਰਾ ਹੁੰਦਾ ਤੇ ਇਹਨਾਂ ਦਾ ਵੀ ਵਧੀਆ।
ਪਰਿਵਾਰ।
ਕਿਸਾਨ ਨੂੰ ਵੀ ਦੇਖੋ, ਜਦੋਂ ਸਬਜ਼ੀ ਦਾ ਕੰਮ ਐ- ਐ- ਐਵੇਂ ਹੁੰਦਾ ਵੀ ਰੋਜ਼ ਹੀ ਇਨਕਮ ਹੁੰਦੀ ਹੈ ਤੇ ਕਿਸਾਨ ਕੋਲ ਪੈਸਾ ਹਰ ਟਾਈਮ ਰਹਿੰਦਾ, ਉਹਨੂੰ ਰੋਜ਼-ਰੋਜ਼ ਨ- ਜਿਹੜੀਆਂ ਰਵਾਇਤੀ ਫਸਲਾਂ ਨੇ ਉਹ ਕਿਸਾਨ ਨੂੰ ਛੇ ਛੇ ਮਹੀਨਿਆਂ ਬਾਅਦ ਫਸਲ ਆਉਂਦੀ ਹੈ ਤੇ ਆੜ੍ਹਤੀਏ ਕੋਲ ਵਾਰ-ਵਾਰ ਜਾਣਾ ਪੈਂਦਾ ਹੈ। ਇਸ ਤਰ੍ਹਾਂ ਕੋਈ ਲੋੜ ਨਹੀਂ ਪੈਂਦੀ ਜਾਣ ਦੀ, ਡੇਲੀ ਦੀ ਇਨਕਮ ਹੁੰਦੀ ਹੈ।
ਕੀ ਕਿਸਾਨਾਂ ਨੂੰ ਮੈਸੇਜ ਹੈਗਾ ਤੁਹਾਡਾ?
ਅੱਜ ਤੱਕ ਕਿਸਾਨਾਂ ਨੂੰ ਇਹ ਕਹਿਣਾ ਚਾਹਾਂਗੇ ਵੀ ਥੋੜ੍ਹੀ ਥੋੜ੍ਹੀ ਸਬਜ਼ੀ ਘਰ ਜੋਗੀ ਤਾਂ ਹਰ ਇੱਕ ਕਿਸਾਨ ਲਾਵੇ ਤੇ ਜੇ ਕੋਈ ਮਿਹਨਤ ਕਰ ਸਕਦਾ ਹੈ ਤਾਂ ਅੱਧੇ ਕਿੱਲੇ ਤੋਂ ਸ਼ੁਰੂ ਕਰਕੇ ਦੋ ਕਨਾਲ ਤੋਂ, ਇੱਕ ਏਕੜ ਤੋਂ ਜ਼ਰੂਰ ਸ਼ੁਰੂ ਕਰਕੇ ਖੇ- ਸਬਜ਼ੀਆਂ ਵਾਲੇ ਪਾਸੇ ਆਉਣ ਤਾਂ ਕਿ ਕਿਸਾਨ ਦੀ ਆਮਦਨ ਜ਼ਿਆਦਾ ਵੱਧ ਸਕੇ।